अमलां अतुलां सुजलां सुफलां मातरं वन्दे मातरं वन्दे मातरं सुजलां सुफलां मलयज शीतलां शस्यश्यामलां मातरं वन्दे मातरम्। शुभ्रज्योत्स्ना पुलकितयामिनी फुल्लकुसुमित द्रुमदलशोभिनी सुहासिनी मधुरभाषिणी सुखदा वरदा मातरं वन्दे मातरम्। कोटि कोटि कंठ कल कल निनाद कराले, कोटि कोटि भुज धृत कर करवाले, अबला के नुमाए तो बले बहुबल धरणी नमामि तरणी रिपुदल।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਕਰੋ। ਹਾਂਜੀ, ਨਮਸਕਾਰ ਜੀ। ਸਾਡੇ ਨਾਲ ਅੱਜ ਗੁਰਬਚਨ ਸਿੰਘ ਮੋਖਾ ਜੀ, ਜੋ ਅ, ਸੰਗਰੂਰ ਲੋਕ ਸਭਾ ਦੇ ਇੰਚਾਰਜ ਨੇ, ਨਾਭਾ ਪਹੁੰਚੇ ਨੇ। ਆਓ ਗੱਲਬਾਤ ਕਰਾਈਏ। ਅ, ਮਤਦਾਨ ਜਾਗਰੂਕ ਦੀ ਇੱਥੇ ਨਾਭਾ ਤ੍ਰਿਵੇਣੀ ਪੈਲੇਸ 'ਚ ਇਕੱਠ ਸੀ, ਉਹਦੇ ਬਾਰੇ ਕੀ ਕਹਿਣਾ? ਨਮਸਕਾਰ, ਸਤਿ ਸ਼੍ਰੀ ਅਕਾਲ। ਕੀ ਪ੍ਰੋਗਰਾਮ ਸੀ ਜੀ, ਅੱਜ ਨਾਭਾ ਪਹੁੰਚੇ ਹੋ?
ਮੈਂ ਗੁਰਬਚਨ ਸਿੰਘ ਮੋਖਾ, ਮਤਦਾਤਾ ਜਾਗਰੂਕ ਅਭਿਆਨ, ਲੋਕ ਸਭਾ ਸੰਗਰੂਰ ਹਲਕਾ।
ਠੀਕ ਹੈ।
ਅੱਜ ਨਾਭੇ ਆਉਣ ਦਾ ਜਿਹੜਾ ਮਕਸਦ ਹੈ, ਅਸੀਂ ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਰਾਜਨੀਤੀ ਤੋਂ ਵੀ ਪਰੇ ਹਟ ਕੇ, ਕਿਉਂਕਿ ਰਾਜਨੀਤੀ ਵਾਲਿਆਂ ਦਾ ਵਿਸ਼ਾ ਆਪਣਾ ਹੈ, ਲੇਕਿਨ ਸਮਾਜ ਨੂੰ ਜਗਾਉਣਾ।
ਠੀਕ ਹੈ।
ਸਮਾਜ ਕਈ ਵਾਰੀ ਵੋਟ ਪਾਉਣ ਨਹੀਂ ਜਾਂਦਾ, ਵੋਟ ਦਾ ਇਸਤੇਮਾਲ ਸਹੀ ਨਹੀਂ ਕਰਦਾ, ਕਈ ਵਾਰੀ ਉਹ ਨੋਟਾ ਵੱਲ ਨੂੰ ਜਾਂਦਾ ਹੈ। ਉਹ ਨੋਟਾ ਵੋਟ ਜਿਹੜੀ ਹੈ ਉਹ ਡਿਸਕਰੇਜ ਕਰਨ ਵਾਲੀ ਬਾਤ ਹੈ। ਉਹ ਤੋਂ ਅਵੇਅਰ ਕਰਨ ਲਈ ਤਾਂ ਕਿ ਲੋਕਾਂ ਦੇ ਵਿੱਚ ਇੱਕ ਜਾਗਰੂਕਤਾ ਆਵੇ, ਲੋਕ ਆਪਣੀ ਮੱਤ ਦਾ ਜਿਹੜਾ ਹੈਗਾ ਦਾਨ ਹੈ ਉਸ ਨੂੰ ਕਰਨ ਔਰ ਲੋਕਾਂ ਦੇ ਵਿੱਚ ਸਹੀ ਨੁਮਾਇੰਦੇ ਜਿਹੜੇ ਹੈਗੇ ਆ ਉਹ ਚੁਣੇ ਜਾਣ। ਦੂਸਰਾ ਪੱਖ ਇਹ ਹੈ ਵੀ ਕਈ ਵਾਰੀ ਅਸੀਂ ਇਹ ਮੰਨ ਕੇ ਚੱਲਦੇ ਹਾਂ ਵੀ ਸਾਡੀ ਜਿਹੜੀ ਇਹ ਚੋਣ ਹੈ, ਅਸੀਂ ਪੀਐਮ ਦੀ ਚੋਣ ਨੂੰ ਲੋਕਲ ਚੋਣ ਨਾਲ, ਮੁਹੱਲੇ ਦੀ ਚੋਣ ਨਾਲ, ਐਮਸੀ ਦੀ ਚੋਣ ਨਾਲ ਜੋੜ ਕੇ ਅਸੀਂ ਦੇਖਦੇ ਹਾਂ ਵੀ ਉਹਨੂੰ ਉਹਦੇ ਨਾਲ ਨਾ ਜੋੜੀਏ। ਅਸੀਂ ਪੀਐਮ ਦੀ ਜਿਹੜੀ ਕੰਮ ਹੈ ਉਸ ਕੰਮਾਂ ਨੂੰ ਦੇਖ ਕੇ, ਕਿਉਂਕਿ ਪੀ ਐਮ ਦਾ ਕੰਮ ਦੇਸ਼ ਦੀ ਸੁਰੱਖਿਆ, ਦੇਸ਼ ਦੀ ਡਿਵੈਲਪਮੈਂਟ ਦੇ ਦੇ ਅੰਦਰ ਕੋਈ ਕੁਤਾਹੀ ਨਾ ਹੋਵੇ, ਸਾਰਿਆਂ ਨੂੰ ਸਨਮਾਨ ਮਿਲੇ, ਉਹ ਵਿਅਕਤੀ ਜਿਹੜਾ ਵੀ ਕਰ ਸਕਦਾ, ਸਾਨੂੰ ਲੱਗਦਾ ਜੋ ਉਸ ਦੇ ਕਾਬਲ ਹੈ ਉਸ ਨੂੰ ਜਿਹੜਾ ਮਤਦਾਤਾ ਹੈ ਉਹ ਆਪਣਾ ਜਿਹੜਾ ਮਤਦਾਨ ਕਰਨ, ਉਹਦੇ ਵਾਸਤੇ ਵੋਟ ਪਾਉਣ। ਇਸ ਲਈ ਜਾਗਰੂਕ ਕਰਨ ਲਈ ਇਹ ਅੱਜ ਦੀ ਮੀਟਿੰਗ ਰੱਖੀ ਗਈ ਸੀ।
ਪਰ ਲੋਕ ਤਾਂ ਸਰ ਇਹ ਕਹਿੰਦੇ ਨੇ ਵੀ ਸਾਨੂੰ ਹਜੇ ਤੱਕ ਗਲੀਆਂ ਨਾਲੀਆਂ, ਠੀਕ ਹੈ, ਸੜਕਾਂ ਉੱਥੇ ਹੀ ਖੜ੍ਹੇ ਨੇ ਕੁਛ ਲੋਕ ਤਾਂ, ਕੁਝ ਲੋਕ ਜਿੰਨੇ ਸੋਚਣੀ।
ਨਹੀਂ, ਸਾਨੂੰ ਦੇਖੋ ਗੱਲ ਪਤਾ ਕੀ ਹੈ, ਸਾਨੂੰ ਦੇਸ਼ ਦੇ ਲੋਕਾਂ ਨੂੰ ਸਾਡੇ ਜਿਹੜੇ ਰਾਜਨੀਤਿਕ ਲੋਕ ਹੈ ਉਹਨਾਂ ਨੇ ਕਦੇ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਜਿਹੜਾ ਵੋਟ ਦਾ ਅਧਿਕਾਰ ਆ ਉਹਦਾ ਮਤਲਬ ਕੀ ਹੈ ਤੁਹਾਡਾ।
ਹਾਂਜੀ, ਠੀਕ ਹੈ।
ਉਹਨਾਂ ਨੂੰ ਇਹ ਲੱਗਦਾ ਵੀ ਇਹ ਸਿਰਫ ਮੇਰੇ ਤੱਕ ਸੀਮਿਤ ਰਹਿਣ ਔਰ ਮੈਨੂੰ ਵੋਟ ਪਾਉਣ, ਮੈਨੂੰ ਚੁਣਨ, ਮੈਂ ਆਪਣੀ ਜਿਹੜੀ ਕੁਰਸੀ ਆ ਬਚਾਈ ਰੱਖਾਂ, ਦੇਸ਼ ਚਾਹੇ ਉਹ ਖੂਹ 'ਚ ਪਈ ਜਾਵੇ ਉਹਦਾ ਉਹਨੂੰ ਕੋਈ ਤਾਲੁਕ ਨਹੀਂ ਹੁੰਦਾ। ਇਸ ਕਰਕੇ ਲੋਕਾਂ ਦੇ ਅੰਦਰ ਵੀ ਉਹੀ ਕਰੇਜ ਬਣਿਆ ਹੋਇਆ, ਉਸੇ ਢੰਗ ਨਾਲ ਹੀ ਚੱਲਦੇ ਹੈ। ਜੇ ਲੋਕਾਂ ਨੂੰ ਅਸੀਂ ਸਮਝਾਵਾਂਗੇ ਵੀ ਇੱਕ ਜਿਹੜੀ ਲੋਕਲ ਰਾਜਨੀਤੀ ਹੈ, ਪਿੰਡ ਦੀ ਰਾਜਨੀਤੀ ਹੈ, ਉਹ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਦੀ ਰਾਜਨੀਤੀ ਥੋੜ੍ਹਾ ਜਾਂ ਸਾਡੀ ਜੇਬ ਦੇ ਵਿੱਚ ਕੋਈ ਲੁਭਾਣਿਆ ਕੋਈ ਚੀਜ਼ ਪੈਂਦੀ ਹੈ ਕਿਸੇ ਢੰਗ ਨਾਲ, ਚਾਹੇ ਉਹ ਸਾਨੂੰ ਕੋਈ ਬਿਜਲੀ ਫਰੀ ਹੋ ਜਾਏ, ਹੋਰ ਸਾਡੇ ਨਿੱਕੜ ਸੁੱਕੜ ਹੋ ਜਾਣ, ਉਹਦੇ ਨਾਲ ਸਾਡੀ ਦੇਸ਼ ਦੀ ਸੁਰੱਖਿਆ ਤਾਂ ਨਹੀਂ ਨਾ ਹੁੰਦੀ। ਸਾਡਾ ਢਿੱਡ ਤਾਂ ਭਰ ਸਕਦਾ, ਲੇਕਿਨ ਦੇਸ਼ ਦੀ ਸੁਰੱਖਿਆ ਜਿਹੜਾ ਕਰਨ ਵਾਲਾ ਸਾਨੂੰ ਉਹ ਦੇਖਣਾ ਚਾਹੀਦਾ।
ਫਿਰ ਕਿਹਨੂੰ ਪਾਉਣ ਲੋਕ, ਕਿੱਧਰ ਜਾਣ?
ਉਹ
ਕਿਉਂਕਿ ਹਰ ਵਾਰੀ ਇਹ ਹੁੰਦਾ ਜਦੋਂ ਰਾਜਨੀਤੀ ਆਉਂਦੀ ਹੈ, ਭਾਵੇਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਹੋਵੇ, ਭਾਵੇਂ ਐਮ ਐਲ ਏ ਦੀ ਹੋਵੇ, ਭਾਵੇਂ ਐਮ ਸੀ ਦੀ ਇਲੈਕਸ਼ਨ ਹੋਵੇ, ਤਾਂ ਲੋਕ ਇਹ ਦੇਖਦੇ ਵੀ ਸਾਡਾ ਐਮ ਸੀ ਜਾਂ ਐਮ ਐਲ ਏ ਜਾਂ ਐਮ ਪੀ ਦੀ ਸੀਟ ਤੋਂ ਉੱਧਰ ਨੂੰ ਵਗ ਜਾਂਦੇ ਜਿਹਦੇ ਨਾਲ ਰਲੇ ਹੁੰਦੇ ਨੇ ਲੋਕ। ਕਿਉਂਕਿ
ਨਹੀਂ, ਉਸ ਤੋਂ ਉੱਤੇ ਉੱਠਣਾ ਚਾਹੀਦਾ।
ਠੀਕ ਹੈ,
ਦੇਖੋ ਦੇਸ਼ ਦੇ ਅੰਦਰ ਕਈ ਐਸੀਆਂ ਉਦਾਹਰਨਾਂ ਨੇ, ਅਸੀਂ ਸੜਕਾਂ ਦਾ ਜਾਲ ਕਹਿ ਦਈਏ, ਟ੍ਰੇਨ ਦੀ ਡਿਵੈਲਪਮੈਂਟ ਕਹਿ ਲਈਏ, ਰੇਲਵੇ ਸਟੇਸ਼ਨਾਂ ਦੀ ਡਿਵੈਲਪਮੈਂਟ ਕਹਿ ਲਈਏ, ਕਿੱਥੇ ਪਟੜੀਆਂ ਦੇ ਉੱਤੇ ਗੰਦ ਪਿਆ ਹੁੰਦਾ ਸੀ, ਅੱਜ ਤੁਸੀਂ ਬਾਹਰ ਬੈਠ ਕੇ ਰੇਲ ਪਟੜੀ ਦੇ ਉੱਤੇ ਤੁਸੀਂ ਰੋਟੀ ਵੀ ਖਾ ਸਕਦੇ ਹੋ, ਇੰਨੀ ਸਫਾਈ ਹੁੰਦੀ ਹੈ।
ਠੀਕ ਠੀਕ ਹੈ ਜੀ,
ਸਾਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ।
ਠੀਕ ਹੈ ਜੀ।
ਐਡੀਆਂ ਐਡੀਆਂ ਟ੍ਰੇਨਾਂ ਸਾਨੂੰ ਦਿੱਤੀਆਂ, ਜਿਹੜੇ ਵਿਅਕਤੀ ਨੂੰ ਦਿੱਤੀਆਂ ਸਾਨੂੰ ਸਾਨੂੰ ਉਹ ਸੋਚਣਾ ਨਹੀਂ ਚਾਹੀਦਾ ਵੀ ਕੌਣ ਵਿਅਕਤੀ ਇਹ ਕੰਮ ਕਰ ਰਿਹਾ। ਅਸੀਂ ਕਿਸੇ ਦਾ ਕੋਈ ਨਾਂ ਲੈ ਕੇ ਗੱਲ ਕਰੀਏ ਉਹਦੀ ਜ਼ਰੂਰਤ ਹੀ ਨਹੀਂ ਹੈ, ਲੋਕ ਆਪ ਹੀ ਜਾਗਰੂਕ ਨੇ ਇਸ ਗੱਲ ਨੂੰ ਤਾਂ। ਪਰ ਲੇਕਿਨ ਉਹ ਮੱਤ ਪਾਉਣ ਲਈ ਜਾਗਰੂਕ ਹੋ ਜਾਣ, ਕਿਉਂਕਿ ਦੇਸ਼ ਦੀਆਂ ਕਈ ਇੱਦਾਂ ਯੂਪੀ ਹੈ, ਅੱਜ ਅਸੀਂ ਮੰਨੀ ਜਾਂਦੇ ਹਾਂ, ਸਾਨੂੰ ਕਈ ਵਾਰ ਲੱਗਦਾ ਸੀਗਾ ਵੀ ਇਹ ਇੱਕ ਸਾਧ ਆ ਗਿਆ, ਇਹ ਕੀ ਕਰੂਗਾ, ਭਗਵਾਧਾਰੀ, ਇਹਦਾ ਕੀ ਕੰਮ ਹੈ ਦੇਸ਼ ਚਲਾਉਣ ਦੇ ਵਿੱਚ, ਕੀ ਕੰਮ, ਜਿਹੜਾ ਕਿ ਕ੍ਰਾਈਮ ਫਰੀ ਉੱਥੇ ਸਟੇਟ ਹੋਈ ਹੋਈ ਹੈ।
ਹੂੰ।
ਕਿਆ ਜੇ ਕੱਲ੍ਹ ਨੂੰ ਕੋਈ ਵਿਅਕਤੀ ਕਹਿੰਦਾ ਵੀ ਉਹਦੀ ਵਿਰੋਧਤਾ ਕਰੇ ਜਾਂ ਉਹ ਤੋਂ ਭੱਜੇ ਤਾਂ ਉਹ ਮਾੜੀ ਗੱਲ ਹੈ, ਇਹਦਾ ਮਤਲਬ ਉਹ ਕ੍ਰਾਈਮ ਚਾਹੁੰਦਾ। ਜੋ ਵਿਅਕਤੀ ਸਾਡੇ ਦੇਸ਼ ਹਿੱਤ ਦੀ ਗੱਲ ਕਰਦਾ, ਸਾਡੇ ਸਮਾਜ ਨੂੰ ਬਚਾ ਕੇ ਰੱਖਣ ਦੀ ਗੱਲ ਕਰਦਾ, ਸਾਨੂੰ ਉਹਦੇ ਵਾਸਤੇ ਡਟਣਾ ਚਾਹੀਦਾ।
ਪਰ ਪ- ਜੇ ਪੰਜਾਬ ਦੀ ਗੱਲ ਕਰੀਏ ਥੋੜ੍ਹਾ ਜਿਹਾ ਉਲਟਾ ਜੀ, ਪੰਜਾਬ 'ਚ ਤਾਂ ਜੇ ਲੋਕਾਂ ਦੀ ਗੱਲ ਕਰੀਏ ਤਾਂ ਰਾਸ਼ਨ ਦੀ ਗੱਲ ਕਰਦੇ ਨੇ ਫਰੀ ਦੀ, ਬਿਜਲੀ ਫਰੀ ਦੀ ਗੱਲ ਕਰਦੇ ਨੇ, ਤਾਂ ਹੋਰ ਕਈ ਚੀਜ਼ਾਂ ਕਹਿੰਦੇ ਵੀ ਸਾਨੂੰ ਤਾਂ ਉਹ ਚੀਜ਼ ਚਾਹੀਦੀ ਹੈ।
ਦੇਖੋ ਸਾਡਾ ਜਿਹੜਾ ਸੰਤਾਲੀ ਤੋਂ ਬਾਅਦ ਅੱਜ ਤੱਕ ਦਾ ਜਿਹੜਾ ਸਮਾਂ ਹੈ,
ਹੁਣ ਸੋਰੀ ਇੱਕ ਮਿੰਟ, ਹੁਣ ਬੱਸਾਂ ਫਰੀ ਚੱਲ ਰਹੀਆਂ ਨੇ ਲੋਕ।
ਮੈਂ ਉਹੀ ਕਹਿਣ ਉਹੀ ਦੱਸਣ ਲੱਗਿਆ, ਜਿਹੜਾ ਸੰਤਾਲੀ ਤੋਂ ਬਾਅਦ ਲੈ ਕੇ ਅੱਜ ਤੱਕ ਦਾ ਜਿਹੜਾ ਸਮਾਂ ਹੈ, ਸਾਨੂੰ ਦਿੱਤਾ ਹੀ ਪ੍ਰਲੋਭਨ ਗਿਆ, ਲਾਲਚ ਦਿੱਤਾ ਗਿਆ।
ਹਾਂਜੀ, ਠੀਕ ਹੈ ਜੀ।
ਜੇ ਤੁਹਾਨੂੰ ਘਰੇ ਬੈਠੇ ਬਿਠਾਏ ਕੋਈ ਚੀਜ਼ ਮਿਲੀ ਜਾਂਦੀ ਹੈ, ਤੁਹਾਡਾ ਢਿੱਡ ਭਰਦਾ ਹੈ, ਤੁਹਾਡੀ ਜ਼ਰੂਰਤ ਪੂਰੀ ਹੁੰਦੀ ਹੈ, ਫਿਰ ਤੁਸੀਂ ਦੂਜੇ ਵੱਲ ਧਿਆਨ ਹੀ ਨਹੀਂ ਕਰਦੇ। ਪਰ ਕਈ ਵਾਰੀ ਕੀ ਹੁੰਦਾ ਹੈ, ਜਿਹੜੇ ਛੋਟੇ ਮੁੱਦੇ ਹੈ ਇਹਨਾਂ ਦੇ ਨਾਤੇ ਜਿਹੜੇ ਦੇਸ਼ ਦੇ ਮੁੱਦੇ, ਜੇ ਅਸੀਂ ਦੂਸਰੇ ਲੋਟ ਗੱਲ ਕਰੀਏ, ਗੁਰੂ ਗੋਬਿੰਦ ਸਿੰਘ ਨੇ ਦੇਸ਼ ਵਾਸਤੇ ਆਪਣਾ ਸਰਬੰਸ ਵਾਰਤਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਪ੍ਰਤੇਕ ਦੇਸ਼ ਦਾ ਵਿਅਕਤੀ ਜਿਹੜਾ ਹਿੰਦੂ ਸਮਾਜ ਹੈ, ਸਿੱਖ ਸਮਾਜ ਹੈ, ਜੇ ਅੱਜ ਹੈਗਾ, ਮੈਂ ਤਾਂ ਬਲਕਿ ਖੁੱਲ੍ਹ ਕੇ ਇਹ ਵੀ ਕਹਿਣਾ ਹੁੰਦਾ ਵੀ ਜੇ ਸਾਡਾ ਵੀ ਸਰੂਪ ਹੈ ਨਾ ਇਹ, ਇਹ ਗੁਰੂ ਗੋਬਿੰਦ ਸਿੰਘ ਦੀ ਬਦੌਲਤ, ਗੁਰੂ ਤੇਗ ਬਹਾਦਰ ਦੀ ਬਦੌਲਤ, ਗੁਰੂ ਅਰਜਨ ਦੇਵ ਜੀ ਦੀ ਬਦੌਲਤ, ਸਾਹਿਬਜ਼ਾਦਿਆਂ ਦੀ ਬਦੌਲਤ ਇਹ ਅਸੀਂ ਹੈਗੇ ਹਾਂ ਸਾਰੇ।
ਬਿਲਕੁਲ। ਹਾਂਜੀ, ਠੀਕ ਹੈ ਜੀ।
ਜੇ ਅੱਜ ਅਸੀਂ ਇਹ ਲਾਈਏ ਵੀ ਉਹਨਾਂ ਨੇ ਕਿਹੜਾ ਕੋਈ ਲਾਲਚ ਤੱਕਿਆ ਸੀ, ਦੇਸ਼ ਵਾਸਤੇ ਕੁਰਬਾਨੀਆਂ ਕਰ ਗਏ ਔਰ ਇੱਕ ਨਵੀਂ ਕੌਮ ਸਾਡੇ ਵਾਸਤੇ ਖੜ੍ਹੀ ਕਰਕੇ ਗਏ, ਖਾਲਸਾ ਕੌਮ ਉਹਨਾਂ ਨੇ ਬਣਾਈ।
ਠੀਕ ਹੈ ਜੀ। ਠੀਕ ਹੈ ਜੀ।
ਕਿਆ ਉੱਥੇ ਉਹਨਾਂ ਦਾ ਕੋਈ ਖਾਲਸਾ ਜਿਹੜਾ ਬਣਿਆ ਉਹਨੂੰ ਕੋਈ ਪ੍ਰਲੋਭਨ ਸੀ? ਉੱਥੇ ਦਾ ਸੀਸ ਮੰਗਿਆ ਸੀ, ਉਹਨਾਂ ਨੇ ਸੀਸ ਦਿੱਤਾ ਔਰ ਦੇਸ਼ ਵਾਸਤੇ ਦਿੱਤਾ। ਸਾਨੂੰ ਵੀ ਇਹ ਜਾਗਰੂਕਤਾ ਲਿਆਉਣੀ ਚਾਹੀਦੀ ਹੈ, ਅਸੀਂ ਦੇਸ਼ ਵਾਸਤੇ ਜਾਗੀਏ, ਨਾ ਕਿ ਸਾਡੀਆਂ ਛੋਟੀਆਂ ਛੋਟੀਆਂ ਜ਼ਰੂਰਤਾਂ ਵਾਸਤੇ ਜਾਗੀਏ। Thank you.